ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਡੂਰ ਸਾਹਿਬ ਵਾਲਿਆਂ ਨੂੰ ਮੇਰੀ ਬੇਨਤੀ ਆ ਕਿ ਹੁਣ ਤੁਹਾਡੇ ਹੱਥ 'ਚ ਮੌਕਾ, ਜੇ ਆਪਣੇ ਇਲਾਕੇ 'ਚੋਂ ਨਸ਼ਾ ਖਤਮ ਕਰਨਾ, ਜੇ ਆਪਣੇ ਬੱਚਿਆਂ ਦੀ ਜ਼ਿੰਦਗੀ ਬਚਾਉਣੀ ਆ, ਤਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਵੱਧ ਤੋਂ ਵੱਧ ਸਾਥ ਦਿਓ। ਅਸੀਂ ਡਿਬਰੂਗੜ੍ਹ ਜਾ ਕੇ ਤੇ ਉਹਨਾਂ ਦੀ ਮੁਲਾਕਾਤ ਨਹੀਂ ਕਰ ਸਕਦੇ, ਇੰਨੀ ਦੂਰ ਜਾਣਾ ਸੰਭਵ ਨਹੀਂ, ਪਰ ਉਹਨਾਂ ਨੂੰ ਜੇਲ੍ਹ 'ਚੋਂ ਕਢਾਉਣਾ ਜਿਹੜਾ ਉਹ ਸਾਡਾ ਫਰਜ਼ ਬਣਦਾ। ਉਹਨਾਂ ਨੇ ਨਾ ਤੇ ਕੋਈ ਆਪਣੀ ਨਿੱਜੀ ਲੜਾਈ ਲੜੀ ਆ, ਚੰਗੀ ਭਲੀ ਸੁੱਖ ਦੀ ਰੋਟੀ ਖਾਂਦੇ ਸੀ, ਕੀ ਲੋੜ ਸੀ ਉਹਨਾਂ ਨੂੰ? ਲੋਕੀ ਕਹਿੰਦੇ ਨੇ ਨਾ ਵੀ ਉਹਨਾਂ ਨੇ ਕੀ ਦਿੱਤਾ ਪੰਜਾਬ ਨੂੰ। ਇਹ ਬਾਣਾ ਜਿਹੜਾ ਵਾ, ਇਹ ਖਾਲਸਾ ਵਹੀਰ ਦੀ ਦੇਣ ਆ। ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਕੁਰਹਿਤਾਂ ਦੇ ਵਿੱਚੋਂ ਨਿਕਲ ਕੇ ਦੁਬਾਰਾ ਅੰਮ੍ਰਿਤ ਛਕ ਕੇ ਔਰ ਦਮਾਲਾ ਸਜਾਉਣਾ ਸ਼ੁਰੂ ਕੀਤਾ, ਇਹ ਖਾਲਸਾ ਵਹੀਰ ਦੇ ਕਰਕੇ। ਹੁਸ਼ਿਆਰਪੁਰ ਦਾ ਸਭ ਤੋਂ ਵੱਡਾ ਅਮਲੀ ਸੀ ਮੈਂ ਕਿਸੇ ਟਾਈਮ ਤੇ। ਸਰਿੰਜ ਹਰ ਵੇਲੇ ਮੇਰੇ ਹੱਥ 'ਚ ਰਹਿੰਦੀ ਸੀ ਔਰ ਇੱਕ ਵਾਰ ਇੱਕ ਰਾਤ 'ਚ 129 ਟੀਕੇ ਲਾ ਗਿਆ ਸੀ। 17 ਟੀਕੇ ਨੋਰਫਿਨ ਦੇ, 17 ਵਾਇਲਾਂ ਏਬਲ ਦੀਆਂ 10 ml ਦੀਆਂ, ਚਾਰ ਵਾਇਲਾਂ ਡਾਇਜ਼ੀਪਾਮ ਦੀਆਂ 10 ml ਦੀਆਂ ਤੇ ਸੱਤ ਟੀਕੇ ਪੈਂਟਾਜ਼ੋਸਿਨ ਲੈਕਟੇਟ ਦੇ 1 ml ਦੇ ਫੋਰਟਵਿਨ ਨਾਂ ਦੇ। ਇਹ ਸਾਰੇ ਮੈਂ ਰਾਤ ਲਾ ਗਿਆ ਸੀ ਤੇ ਡਾਕਟਰ ਭੱਟੀ ਨੇ ਗਿਣ ਕੇ ਦੇਖੇ ਸੀ ਸਵੇਰੇ ਤੇ ਕਹਿੰਦਾ 2 ml ਦੇ ਹਿਸਾਬ ਦੇ ਨਾਲ 129 ਟੀਕੇ ਬਣਦੇ ਆ। ਫਿਰ ਮੈਂ OST 'ਚ ਦਵਾਈ ਖਾਣੀ ਸ਼ੁਰੂ ਕੀਤੀ, ਜੀਭ ਥੱਲੇ ਰੱਖਣ ਵਾਲੀ ਗੋਲੀ, 24 mg ਮੇਰੀ ਡੋਜ਼ ਸੀ ਸਭ ਤੋਂ ਜ਼ਿਆਦਾ। 16 ਨੰਬਰ ID ਅਜੇ ਵੀ ਕੋਈ ਚੈੱਕ ਕਰ ਸਕਦਾ ਹੁਸ਼ਿਆਰਪੁਰ ਦੇ ਵਿੱਚ। 12 ਗੋਲੀਆਂ ਪੀਹ ਕੇ ਮੇਰੀ ਜੀਭ ਥੱਲੇ ਰੱਖਦੇ ਹੁੰਦੇ ਸੀ। ਤੇ ਇਹ ਸਾਰਾ ਕੁਛ ਨਸ਼ੇ ਛੱਡ ਕੇ ਤੇ ਮੈਂ ਪੂਰਨ ਗੁਰਸਿੱਖ ਸਰੂਪ ਦੇ ਵਿੱਚ ਆਇਆ। ਜੇ ਤੁਸੀਂ ਚਾਹੁੰਦੇ ਹੋ ਤੁਹਾਡੇ ਬੱਚੇ ਨਸ਼ਾ ਛੱਡ ਕੇ ਗੁਰਸਿੱਖੀ ਵਾਲੇ ਪਾਸੇ ਆਉਣ, ਤੇ ਭਾਈ ਸਾਹਿਬ ਦੀ ਵੱਧ ਤੋਂ ਵੱਧ ਸਪੋਰਟ ਕਰੋ। ਖਾਲੜਾ ਜੀ ਦੇ, ਬੀਬੀ ਖਾਲੜਾ ਦੇ ਕਰਕੇ ਜੋ ਕਲੰਕ ਖਡੂਰ ਸਾਹਿਬ ਵਾਲਿਆਂ ਦੇ ਉੱਪਰ ਲੱਗਾ, ਉਹਨੂੰ ਧੋਣ ਦਾ ਹੁਣ ਸਮਾਂ ਆ ਗਿਆ। ਕਿਰਪਾ ਸੰਗਤ ਦੇ ਵਿੱਚ ਬਹੁਤ ਕਹਿੰਦੇ ਆ ਵੀ ਸਮਰੱਥਾ ਇਸ ਚੀਜ਼ ਦੀ ਵੀ ਜੇ ਉਹ ਚਾਹਵੇ ਤਾਂ ਕੁਛ ਵੀ ਕਰ ਸਕਦੀ ਆ। ਔਰ ਸਾਰੇ ਗੁਰਸਿੱਖ ਵੀਰਾਂ ਨੂੰ ਮੇਰੀ ਬੇਨਤੀ ਆ ਕਿ ਵੱਧ ਤੋਂ ਵੱਧ ਭਾਈ ਸਾਹਿਬ ਦੇ ਹੱਕ ਦੇ ਵਿੱਚ ਜਿਹੜੀ ਮੁਹਿੰਮ ਚੱਲ ਰਹੀ ਆ, ਉਹਦਾ ਹਿੱਸਾ ਬਣੋ ਤੇ ਸਾਥ ਦਿਓ, ਤਾਂ ਜੋ ਵੱਧ ਤੋਂ ਵੱਧ ਲੋਕ ਜਿਹੜੇ ਆ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਵੋਟ ਪਾ ਕੇ ਤੇ ਉਹਨਾਂ ਨੂੰ ਕਾਮਯਾਬ ਕਰਨ, ਉਹ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਅਤੇ ਦੁਬਾਰਾ ਫਿਰ ਵਹੀਰ ਸ਼ੁਰੂ ਕਰਨ। ਜਿਹੜੇ ਬੰਦੇ ਨਸ਼ਿਆਂ ਦੇ ਵਿੱਚ ਫਸੇ ਆ, ਉਹ ਸਾਡੇ ਵਾਂਗੂ ਦੁਬਾਰਾ ਗੁਰਸਿੱਖੀ ਸਰੂਪ ਦੇ ਵਿੱਚ ਆਉਣ। ਹੱਥ ਜੋੜ ਕੇ ਮੇਰੀ ਬੇਨਤੀ ਹੈ ਹਲਕਾ ਖਡੂਰ ਸਾਹਿਬ ਵਾਲਿਆਂ ਨੂੰ ਵੀ ਵੱਧ ਤੋਂ ਵੱਧ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹੱਕ ਦੇ ਵਿੱਚ VOTING ਕਰੋ ਤੇ ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।